Peera Fakira Di Nagri channel ਤੋਂ ਅੱਜ ਇੱਕ ਬੜਾ ਸ਼ਕਤੀਸ਼ਾਲੀ ਵਸ਼ੀਕਰਨ ਵਾਲਾ ਮੋਹਣੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਇਸਤਰੀ ਨੂੰ, ਪੁਰਸ਼ ਨੂੰ, ਕਿਸੇ ਨੂੰ ਵੀ ਫੁੱਲ ਦੇ ਨਾਲ ਜਾਂ ਫਿਰ ਇਤਰ ਦੇ ਨਾਲ ਵਸ ਕੀਤਾ ਜਾ ਸਕਦਾ ਹੈ। ਜਿਸ ਤਰੀਕੇ ਦੇ ਨਾਲ ਵੀ ਜਿਹਨੂੰ ਵੀ ਤੁਸੀਂ ਚਾਹੋਗੇ ਵਸ ਕਰ ਸਕਦੇ ਆ, ਤੁਹਾਡੇ ਹੁਕਮ ਦੇ ਵਿੱਚ ਹੀ ਉਹ ਚੱਲੇਗਾ। ਲੇਕਿਨ ਇਸ ਮੋਹਣੀ ਮੰਤਰ ਨੂੰ ਸਿੱਧ ਕਰਨੇ ਦੀ ਵਿਧੀ ਦੱਸੇ ਹੋਏ ਤਰੀਕੇ ਦੇ ਅਨੁਸਾਰ ਹੀ ਸਿੱਧ ਕੀਤਾ ਜਾਵੇ ਤਾਂ ਇਹ ਮੋਹਣੀ ਮੰਤਰ ਪੂਰਾ ਕੰਮ ਕਰੇਗਾ ਅਤੇ ਜਿਹਨੂੰ ਵੀ ਤੁਸੀਂ ਚਾਹੋਗੇ ਉਹਨੂੰ ਆਪਣੇ ਵੱਸ ਦੇ ਵਿੱਚ ਕਰ ਸਕਦੇ ਹੋ। ਇਸ ਮੰਤਰ ਨੂੰ ਔਰਤ ਵੀ ਕਰ ਸਕਦੀ ਹੈ, ਲੜਕੀ ਵੀ ਕਰ ਸਕਦੀ ਹੈ, ਲੜਕਾ ਵੀ ਕੋਈ ਕਰ ਸਕਦਾ, ਲੇਕਿਨ ਸਿੱਧ ਕਰਨੇ ਤੋਂ ਬਾਅਦ ਹੀ ਇਹ ਮੰਤਰ ਚਲਾਇਆ ਜਾ ਸਕਦਾ। ਸੋ ਸਿੱਧ ਕਰਨੇ ਦੀ ਇਹਦੀ ਵਿਧੀ ਹੈ, ਪਹਿਲਾਂ ਉਹ ਸਮਝ ਲਓ, ਉਸ ਤੋਂ ਬਾਅਦ ਉਹ ਮੰਤਰ, ਉਹ ਕਲਮਾ ਪਾਠ ਦੱਸਾਂਗਾ, ਜਿਹਦੇ ਨਾਲ ਤੁਸੀਂ ਫੁੱਲ ਤੇ ਪੜ੍ਹ ਕੇ ਜਾਂ ਇਤਰ ਤੇ ਪੜ੍ਹ ਕੇ ਜਾਂ ਫੁੱਲ ਸੰਘਾ ਕੇ ਜਾਂ ਇਤਰ ਆਪਣੇ ਤੇ ਛਿੜਕ ਕੇ ਵੀ ਜਾ ਸਕਦੇ ਹੋ, ਤਦ ਵੀ ਇਹ ਮੰਤਰ ਕੰਮ ਕਰੇਗਾ। ਜਿਹਨੂੰ ਵੀ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ ਹੋਵੇ ਉਹ ਵੱਸ ਵਿੱਚ ਹੋ ਜਾਵੇਗਾ। ਦੋਸਤੋ, ਮੰਤਰ ਨੂੰ ਸਿੱਧ ਕਰਨੇ ਦੀ ਵਿਧੀ ਇਸ ਤਰੀਕੇ ਦੇ ਨਾਲ ਹੈ ਕਿ ਇਸ ਮੰਤਰ ਨੂੰ ਰੋਜ਼ਾਨਾ 108 ਵਾਰੀ ਜਪਣਾ ਹੈ। ਕਿਸੇ ਸ਼ੁਭ ਮਹੂਰਤ ਤੇ ਜਪਣਾ ਸ਼ੁਰੂ ਕਰਨਾ ਹੈ। ਜੇ ਆਪ ਨੂੰ ਪਤਾ ਹੋਵੇ ਤਾਂ ਸ਼ੁਭ ਮਹੂਰਤ ਦਾ ਠੀਕ ਹੈ, ਨਹੀਂ ਤਾਂ ਕਿਸੇ ਤੋਂ ਪੁੱਛ ਕੇ ਸ਼ੁਭ ਮਹੂਰਤ ਤੇ ਹੀ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ। ਰੋਜ਼ਾਨਾ ਇਸ ਮੰਤਰ ਦਾ ਪਾਠ 11 ਵਜੇ ਰਾਤ ਨੂੰ ਸ਼ੁਰੂ ਕਰਨਾ ਹੈ। ਇਹਦਾ ਜੋ ਜਾਪ ਦਾ ਟਾਈਮ ਹੈ, ਸਮਾਂ ਹੈ, ਤਕਰੀਬਨ 21 ਦਿਨ ਲਗਾਤਾਰ ਜਾਪ ਕਰਨਾ ਹੈ। 11 ਵਜੇ ਪਾਠ ਸ਼ੁਰੂ ਕਰਨਾ ਹੈ ਔਰ ਲਗਾਤਾਰ 21 ਦਿਨ ਇਸ ਮੰਤਰ ਦਾ ਜਾਪ ਕਰਨਾ ਹੈ। ਇੱਕ ਲੋਟਾ ਪਾਣੀ ਦਾ ਭਰ ਕੇ ਕੋਲ ਰੱਖਣਾ ਹੈ, ਇਹ ਜ਼ਰੂਰੀ ਹੈ। ਬੈਠਣ ਦੇ ਲਈ ਆਸਣ ਜਿਹੜਾ ਉਹ ਤੁਹਾਡਾ ਕਾਲਾ ਹੋਣਾ ਚਾਹੀਦਾ। ਰੁਦਰਾਕਸ਼ ਦੀ ਮਾਲਾ ਤੇ ਇਹਦਾ ਜਾਪ ਕਰਨਾ ਹੈ। ਉਂਝ 108 ਮਣਕੇ ਦੀ ਮਾਲਾ ਤੇ ਇੱਕ ਮਾਲਾ ਵੀ ਕਰ ਸਕਦੇ ਹਾਂ, ਲੇਕਿਨ ਦੋ ਮਾਲਾ ਵੀ ਕਰ ਸਕਦੇ, ਤਿੰਨ ਮਾਲਾ ਵੀ ਕਰ ਸਕਦੇ ਹਾਂ। ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ ਉਹਦਾ ਤੁਹਾਨੂੰ ਫਾਇਦਾ ਹੋਵੇਗਾ, ਜਲਦੀ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਔਰ ਗੱਲ ਇਹ ਹੈ ਕਿ ਉੱਤਰ ਦਿਸ਼ਾ ਵੱਲ ਨੂੰ ਮੂੰਹ ਕਰਕੇ ਰੋਜ਼ਾਨਾ ਬੈਠਣਾ ਹੈ।
ਹਰ ਰੋਜ਼ ਪਾਠ ਕਰਨ ਵੇਲੇ ਇਤਰ ਜਾਂ ਸੈਂਟ ਆਪਣੇ ਤੇ ਲਗਾ ਕੇ ਰੱਖਣਾ। ਜਿੱਥੇ ਆਸਣ ਤੇ ਬੈਠਣ ਆਲੇ ਦੁਆਲੇ ਇਤਰ ਜਾਂ ਸੈਂਟ ਜ਼ਰੂਰ ਛਿੜਕਣਾ ਹੈ। ਪੰਜ ਤਰ੍ਹਾਂ ਦੇ ਮੇਵੇ ਸਾਹਮਣੇ ਰੱਖਣੇ ਆ, ਪੰਜ ਤਰ੍ਹਾਂ ਦੇ ਫੁੱਲ ਸਾਹਮਣੇ ਰੱਖਣੇ ਆ, ਪੰਜ ਤਰ੍ਹਾਂ ਦੇ ਫਲ ਸਾਹਮਣੇ ਰੱਖਣੇ ਆ। ਜਿਸ ਦਿਨ ਇਹ ਤੁਹਾਡੇ 21 ਦਿਨ ਹੋ ਜਾਣ, ਉਸ ਦਿਨ ਨਾਰੀਅਲ ਦੀ ਬਲੀ ਦੇਣੀ ਹੈ, ਯਾਨੀ ਕਿ ਨਾਰੀਅਲ ਫੋੜਨਾ ਹੈ। ਇਹ ਜਿੰਨਾ ਵੀ ਸਮਾਨ ਤੁਹਾਨੂੰ ਦੱਸਿਆ, ਜੋ ਵੀ ਨਾਰੀਅਲ ਜਾਂ ਫੁੱਲ, ਫਲ, ਸਾਰਾ ਸਮਾਨ ਅੱਗੇ ਰੱਖ ਕੇ ਜਪਣਾ ਹੈ। ਜੇ ਤੁਹਾਨੂੰ ਲੱਗਦਾ ਕਿ ਫੁੱਲ ਜਾਂ ਫਲ ਇਹ ਪੁਰਾਣੇ ਹੋ ਗਏ, ਉਹ ਜਲ ਪ੍ਰਵਾਹ ਕਰ ਦੇਣੇ ਆ। ਜਲ ਪ੍ਰਵਾਹ ਕਰਨੇ ਤੋਂ ਬਾਅਦ ਨਵੇਂ ਫਲ, ਨਵਾਂ ਮੇਵਾ ਜਾਂ ਮੇਵਾ ਨਹੀਂ ਵੀ ਖਰਾਬ ਹੁੰਦਾ ਤਾਂ ਉਹਨੂੰ ਰੱਖ ਸਕਦੇ ਆ। ਜਿਹੜਾ ਜਿਹੜਾ ਵੀ ਤੁਹਾਨੂੰ ਲੱਗਦਾ ਵੀ ਇਹ ਠੀਕ ਨਹੀਂ ਹੈਗਾ, ਫਲ ਨਹੀਂ ਖਰੇ ਹੈਗੇ, ਫੁੱਲ ਨਹੀਂ ਖਰੇ ਹੈਗੇ, ਉਹ ਬਦਲ ਕੇ ਨਵਾਂ ਜ਼ਰੂਰ ਰੱਖਣਾ ਹੈ। ਜਿਸ ਵੇਲੇ ਇਸ ਮੰਤਰ ਦੀ ਸਿੱਧੀ ਹੋ ਜਾਵੇ, ਤਾਂ ਜਦੋਂ ਫਿਰ ਤੁਸੀਂ ਇਹਦਾ ਜੋ ਕਿ ਕਿਸੇ ਤੇ ਚਲਾਉਣਾ ਹੋਵੇ, ਜਾਂ ਤਾਂ ਫੁੱਲ ਤੇ, ਜਾਣੀ ਕਿ ਕੋਈ ਵੀ ਖੁਸ਼ਬੂ ਵਾਲੀ ਚੀਜ਼ ਲੈ ਸਕਦੇ ਹੋ, ਫੁੱਲ ਲੈ ਸਕਦੇ ਜਾਂ ਸੈਂਟ ਲੈ ਸਕਦੇ ਆ। ਫੁੱਲ ਤੇ ਪੜ੍ਹ ਕੇ ਲਿਜਾਂਦੇ ਆ ਤਾਂ 21, 7, 11 ਜਾਂ 40 ਵਾਰੀ ਇਹਦਾ ਮੰਤਰ ਪੜ੍ਹਨਾ, ਜੋ ਫੁੱਲ ਤੇ ਜਾਂ ਸੈਂਟ ਤੇ, ਇਤਰ ਤੇ ਵੀ ਪੜ੍ਹ ਸਕਦੇ ਆ, ਫੁੱਲ ਤੇ ਵੀ ਉਹ ਸੁੰਘਾਉਣਾ ਹੈ। ਜਿਵੇਂ ਜਿਵੇਂ ਇਹ ਜਾ ਕੇ ਸੁੰਘਾਓਗੇ, ਉਸੇ ਵੇਲੇ ਇਹ ਮੰਤਰ ਤੁਹਾਡਾ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਜਿਸ ਵੇਲੇ ਫੁੱਲ ਤੇ ਜਾਂ ਇਤਰ ਤੇ, ਸੈਂਟ ਤੇ ਵੀ ਪੜ੍ਹਨਾ ਹੋਵੇ, ਦੱਸੀ ਹੋਈ ਵਿਧੀ ਦੇ ਅਨੁਸਾਰ ਪੜ੍ਹਨਾ ਹੈ। ਇੱਕ ਵਾਰੀ ਪੜ੍ਹ ਕੇ ਫੂਕ ਮਾਰ ਦੇਣੀ, ਇੱਕ ਵਾਰੀ ਪੜ੍ਹ ਕੇ ਫੂਕ ਮਾਰ ਦੇਣੀ, ਜਿੰਨੀ ਵਾਰੀ ਵੀ ਪੜ੍ਹਨਾ ਉਨੀਆਂ ਫੂਕਾਂ ਮਾਰਨੀਆਂ ਤੇ ਨਾਲ ਦੀ ਨਾਲ ਦ੍ਰਿੜ ਸੰਕਲਪ ਜ਼ਰੂਰ ਕਰਨਾ ਕਿ ਮੈਂ ਇਸ ਬੰਦੇ ਲਈ, ਇਸ ਔਰਤ ਲਈ ਇਹ ਕਰ ਰਿਹਾ। ਇਹ ਸੁੰਘਦੇ ਸਾਰ ਹੀ ਉਹਦਾ ਵਸ਼ੀਕਰਨ ਹੋਣਾ ਚਾਹੀਦਾ ਹੈ। ਪਾਠ ਕਰਨ ਵੇਲੇ, ਜਾਣੀ ਕਿ ਪਾਠ ਚਲਾਉਣ ਵੇਲੇ, ਫੁੱਲ ਤੇ ਪਾਠ ਕਰਦੇ ਤੁਸੀਂ ਧਿਆਨ ਉਸ ਦਾ ਰੱਖਣਾ ਜਿਹਨੂੰ ਤੁਸੀਂ ਵਸ ਕਰਨਾ ਚਾਹੁੰਦੇ ਹੋ। ਫੁੱਲ ਦੇ ਵਿੱਚ ਉਹਦੀ ਤੁਹਾਨੂੰ ਤਸਵੀਰ ਨਜ਼ਰ ਆਉਣੀ ਚਾਹੀਦੀ ਹੈ। ਇੰਨੀ ਇਕਾਗਰਤਾ ਦੇ ਨਾਲ ਇਹਦਾ ਜਾਪ ਕਰਨਾ ਹੈ ਤਾਂ ਫੇਰ ਇਹ ਜ਼ਰੂਰ ਕੰਮ ਕਰੇਗਾ। ਇਹ ਜਾਪ ਤੁਸੀਂ ਇਤਰ ਤੇ ਵੀ ਕਰ ਸਕਦੇ, ਜਿਹੜੇ ਇਤਰ ਤੇ ਕੀਤਾ ਉਹ ਆਪਣੇ ਆਪ ਤੇ ਵੀ ਛਿੜਕ ਕੇ, ਆਪਣੇ ਆਪ ਨੂੰ ਲਾ ਕੇ ਵੀ ਉਹਦੇ ਲਾਗੇ ਦੀ ਲੰਘ ਸਕਦੇ ਆ। ਜਿਸ ਵੇਲੇ ਉਹਨੂੰ ਇਹਦੀ ਸੁਗੰਧ ਜਾਵੇਗੀ, ਉਹ ਸੁੰਘੇਗਾ, ਸੁੰਘੇਗੀ ਜਾਂ ਤੇ ਉਸੇ ਵੇਲੇ ਵਸ਼ੀਕਰਨ ਹੋਣਾ ਸ਼ੁਰੂ ਹੋ ਜਾਵੇਗਾ। ਕੁਝ ਪਲਾਂ ਦੇ ਵਿੱਚ ਹੀ ਉਹ ਤੁਹਾਡੇ ਮਗਰ ਲੱਗ ਜਾਵੇਗੀ। ਸੋ ਦੋਸਤੋ, ਇਹ ਸੀ ਵਿਧੀ, ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਸਾਰਾ ਕੰਮ ਕਰਨਾ। ਹੁਣ ਉਹ ਤੁਹਾਨੂੰ ਮੰਤਰ ਪਾਠ ਦੱਸਦੇ ਹਾਂ। ਇਸ ਮੰਤਰ ਪਾਠ ਨੂੰ ਚੰਗੀ ਤਰ੍ਹਾਂ ਸੁਣ ਕੇ ਲਿਖ ਕੇ ਕੰਠ ਕਰਕੇ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਉਹ ਮੰਤਰ ਕੀ ਹੈ, ਤੁਹਾਨੂੰ ਦੱਸਣ ਜਾ ਰਿਹਾ। ਉਹ ਮੰਤਰ: ਓਮ ਨਮੋ ਆਦੇਸ਼ ਗੁਰੂ ਕੋ, ਆਦੇਸ਼ ਗੁਰੂ ਕੋ, ਕਾਮਰੂਪ ਦੇਸ਼ ਕਮੱਖਿਆ ਦੇਵੀ, ਜਹਾਂ ਬਸੇ ਇਸਮਾਇਲ ਜੋਗੀ, ਜੋਗੀ ਕੇ ਆਂਗਨ ਫੂਲ ਕਿਆਰੀ, ਫੂਲ ਚੁਣ ਚੁਣ ਕਰ ਲਾਏ ਲੂਣਾ ਚਮਾਰੀ, ਫੂਲ ਹੱਸੇ ਫੂਲ ਵਿਕਸੇ, ਫੂਲ ਮੇਂ ਨਾਰ ਸਿੰਘ ਵੀਰ ਵਸੇ, ਜੋ ਇਸ ਫੂਲ ਕੀ ਸੂੰਘੇ ਵਾਤ, ਕਬਹੂ ਨਾ ਛੋੜੇ ਮੇਰੀ ਆਸ, ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੇ ਮੰਤਰ ਈਸ਼ਵਰੋ ਵਾਚਾ। ਸੋ ਦੋਸਤੋ, ਇਹ ਉਹ ਮੰਤਰ ਹੈ ਜਿਸ ਦਾ ਜਾਪ ਤੁਸੀਂ 21 ਦਿਨ ਕਰਨਾ ਹੈ। ਜਿੰਨੀਆਂ ਮਾਲਾ ਪਹਿਲੇ ਦਿਨ ਸ਼ੁਰੂ ਕੀਤੀਆਂ, ਰੋਜ਼ਾਨਾ ਉਨੀਆਂ ਹੀ ਮਾਲਾ ਰੋਜ਼ ਕਰਨੀਆਂ। 11 ਵਜੇ ਪਾਠ ਸ਼ੁਰੂ ਕਰਨਾ ਹੈ। ਸੋ ਦੋਸਤੋ, ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਨਾਲ ਦੀ ਨਾਲ ਜਿਹੜੇ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ। ਤੇ ਨਾਲ ਦੀ ਨਾਲ ਜਲਦ ਹੀ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ, ਯਾਨੀ ਕਿ ਕਿਸੇ ਮੰਤਰ ਪਾਠ ਕਲਮੇ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।